ਕੁਲਦੀਪ ਭਾਜੀ,
ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ।
ਕੁਲਦੀਪ, ਮਾਈਕ ਮਾਈਕ ਔਨ ਕਰੋ, ਔਨ ਕਰੋ।
ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ, ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਇੱਕ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਭਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ, ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ।
ਬੀਬੀ ਜੀ, ਕੁਲਦੀਪ ਭਾਜੀ,
ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ।
ਕੁਲਦੀਪ, ਮਾਈਕ ਮਾਈਕ ਔਨ ਕਰੋ, ਔਨ ਕਰੋ।
ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ, ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਇੱਕ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਭਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ, ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ।
ਬੀਬੀ ਜੀ, ਕੁਲਦੀਪ ਭਾਜੀ,
ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ।
ਕੁਲਦੀਪ, ਮਾਈਕ ਮਾਈਕ ਔਨ ਕਰੋ, ਔਨ ਕਰੋ।
ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ, ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਇੱਕ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਭਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ, ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ।
ਬੀਬੀ ਜੀ,